ਲਵੀ ਝਿੰਜਰ ਤੋਂ ਸੁਣਿਆ। ਪਿੱਛੇ ਜਦੋਂ ਸ਼ਹੀਦੀ ਪੰਦਰਵਾੜਾ ਚੱਲਿਆ ਸੀ, ਉਹਨਾਂ ਦਿਨਾਂ ਦੇ ਵਿੱਚ ਆਪਾਂ ਇਹ ਗੀਤ ਆਕਾਸ਼ ਰਿਕਾਰਡਿੰਗਸ ਵੱਲੋਂ ਰਿਲੀਜ਼ ਕੀਤਾ ਸੀ, ਜਿਸ ਨੂੰ ਤੁਸੀਂ ਭਰਵਾਂ ਹੁੰਗਾਰਾ ਦਿੱਤਾ। ਅੱਜ ਵੀ ਇਹ ਗੀਤ ਤੁਸੀਂ ਆ ਜਿਹੜਾ ਕੱਢ ਕੇ ਦੇਖ ਸਕਦੇ ਹੋ। ਤੇ ਸਾਡੇ ਕੋਲੇ ਕੁਝ ਹੋਰ ਸ਼ਖਸੀਅਤਾਂ ਪਹੁੰਚੀਆਂ ਨੇ। ਸੀਰਾ ਜੰਡਵਾਲਾ ਸਾਡੇ ਬੜੇ ਪਿਆਰੇ ਮਿੱਤਰ ਗੀਤਕਾਰ ਨੇ, ਸਾਡੇ ਨਾਲ ਬਹੁਤ ਚਿਰ ਤੋਂ ਜੁੜੇ ਹੋਏ ਨੇ, ਜਿਨ੍ਹਾਂ ਦੇ ਬਹੁਤ ਸਾਰੇ ਗੀਤ ਆਪਾਂ ਰਿਕਾਰਡ ਕਰਵਾਏ, ਉਹ ਵੀ ਪਹੁੰਚੇ ਨੇ। ਛਿੰਦਰ ਜੀ, ਉਹ ਵੀ ਸਾਡੇ ਕੋਲੇ ਖੂਈਆਂ ਸਰਵਰ ਤੋਂ, ਹਾਂ ਖੂਈਆਂ ਸਰਵਰ ਤੋਂ ਬਹੁਤ ਲੰਮਾ ਸਫ਼ਰ ਤੈਅ ਕਰਕੇ ਪਹੁੰਚੇ ਨੇ ਤੇ ਉਹ ਵੀ ਜੰਡ ਵਾਲੇ ਤੋਂ ਹੀ ਨਹੀਂ ਹੁੰਦਾ, ਪਰ ਖੂਈਆਂ ਸਰਵਰ ਅੱਜ ਕੱਲ੍ਹ ਮੈਨੂੰ ਲੱਗਦਾ ਉੱਧਰ ਰਹਿੰਦੇ ਨੇ। ਉਹ ਵੀ ਸਾਡੇ ਕੋਲੇ ਰਾਜਸਥਾਨ ਦੀ ਹੱਦ ਤੋਂ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਰੀ ਟੀਮ ਆਪਣੀ ਪੁਰਾਣੀ ਇਕੱਠੀ ਹੋ ਰਹੀ ਆ, ਤੇ ਉਹ ਵੀ ਅੱਜ ਇੱਥੇ ਪਹੁੰਚੇ ਨੇ। ਔਰ ਇਹ ਜਿੰਨਾ ਵੀ ਆ ਪ੍ਰੋਗਰਾਮ ਆਪਣੇ ਚੱਲ ਰਿਹਾ, ਇਹ Kaura Sidhu Music ਤੋਂ ਲਾਈਵ ਹੋ ਰਿਹਾ। ਤੁਸੀਂ ਸਾਰੇ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਤੁਹਾਨੂੰ ਦੇਖ ਰਹੇ ਨੇ, ਤੇ ਕੌਰਾ ਜੀ ਦੇ ਵੀ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਕੌਰਾ ਜੀ ਦੇ ਨਾਂ ਤੇ ਤਾ- ਤਾੜੀ ਲਾ ਦਿਓ ਫਿਰ। ਕੈਮਰੇ ਦੇ ਉੱਤੇ ਜਿਹੜੀ ਸੇਵਾ ਕਰ ਰਹੇ ਨੇ ਉਹ ਕ੍ਰਿਸ਼ਨ ਮਿੱਡਲ ਜੀ, ਉਹ ਵੀ ਸਾਡਾ ਆਪਣਾ ਬੱਚਾ ਹੀ ਆ, ਜਿਹੜਾ ਇੱਕ ਵਧੀਆ ਲੇਖਕ ਵੀ ਆ। ਪਿੱਛੇ ਇੱਕ ਧਾਰਮਿਕ ਗੀਤ ਵੀ ਇਹਨਾਂ ਦਾ ਭੇਟਾ ਸੀ ਜਿਹੜੀ ਉਹ ਰਿਲੀਜ਼ ਹੋਈ, ਆਉਣ ਵਾਲੇ ਸਮੇਂ 'ਚ ਵੀ ਔਰ ਕੁਝ ਫਿਲਮਾਂ ਦੇ ਵਿੱਚ ਵੀ ਕੰਮ ਕਰਦਾ, ਉਹ ਵੀ ਅੱਜ ਉਚੇਚੇ ਤੌਰ ਤੇ ਆਪਣੇ ਨਾਲ ਟੀਮ ਦੇ ਵਿੱਚ ਹਾਜ਼ਰ ਹੋਇਆ। ਤੇ ਇਸ ਤਰ੍ਹਾਂ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਜਿੱਥੇ ਤੱਕ ਆਵਾਜ਼ ਪਹੁੰਚਦੀ ਆ, ਪੰਡਾਲ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰੋ। ਆਪਣਾ ਪ੍ਰੋਗਰਾਮ ਆ ਜਿਹੜਾ ਇਹ ਸੱਤਰ ਅੱਸੀ ਘੰਟੇ ਚੱਲਣਾ, ਆਰਾਮ ਨਾਲ ਬੈਠ ਜਾਓ। ਸਾਰਿਆਂ ਨੇ ਬੇਫਿਕਰ ਹੋ ਕੇ ਹੁਣ ਚਿੰਤਾਵਾਂ ਮੁਕਤ ਹੋ ਜਾਓ। ਤੇ ਕਲਾਕਾਰ ਨੇ ਜਿਹੜੇ ਹਰ ਤਰ੍ਹਾਂ ਦੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਦੁਗਾਣੇ ਵੀ ਪੇਸ਼ ਕਰਾਂਗੇ, ਸੋਲੋ ਵੀ ਪੇਸ਼ ਕਰਾਂਗੇ ਅਸੀਂ, ਧਾਰਮਿਕ ਗੀਤ ਇੱਕ ਹੋਰ ਲਾਉਣਾ। ਹਾਂ ਇੱਕ ਹਾਂ ਰਣਵੀਰ ਸਿੰਘ ਕਿੱਥੇ ਆ ਬਈ? ਅਗਲਾ ਗਾਇਕ ਆ ਸਾਡਾ ਰਣਵੀਰ ਸਿੰਘ, ਉਹ ਵੀ ਆਪਣਾ ਇੱਕ ਧਾਰਮਿਕ ਗੀਤ ਤੁਹਾਡੇ ਨਾਲ ਸਾਂਝਾ ਕਰੂਗਾ, ਕਿਉਂਕਿ ਇਹ ਜਿਹੜੀ ਸਟੇਜ ਆ, ਇਹ ਪਲੇਟਫਾਰਮ ਆ, ਇਹ ਮੌਕੇ ਨੇ ਜਿਹੜੇ ਇਹ ਨਵਿਆਂ ਨੂੰ ਵੀ ਮਿਲਦੇ ਨੇ, ਪੁਰਾਣਿਆਂ ਨੂੰ ਵੀ ਮਿਲਦੇ ਨੇ। ਜਿਹੜੇ ਨਵੇਂ ਕਲਾਕਾਰ ਨੇ, ਜਦੋਂ ਇੱਥੇ ਤੁਹਾਡੇ ਸਾਹਮਣੇ ਆਪਣਾ ਗੀਤ ਪੇਸ਼ ਕਰਨਗੇ, ਤੁਸੀਂ ਸਪੋਰਟ ਕਰਨੀ ਆ, ਇਹਨਾਂ ਨੇ ਪੁਰਾਣੇ ਹੋਣਾ। ਹੁਣ ਰਣਵੀਰ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਆਪਣਾ ਗੀਤ ਜਿਹੜਾ ਤੁਹਾਡੇ ਨਾਲ ਸਾਂਝਾ ਕਰੇ। ਤੇ ਮੈਂ ਕੌਰਾ ਜੀ ਨੂੰ ਵੀ ਬੇਨਤੀ ਕਰੂੰ, ਚਮਕੌਰ ਅਗਲੇ ਕਲਾਕਾਰਾਂ ਦਾ ਵੀ ਦੱਸ ਦਿਆ ਕਰ ਨਾਲ ਦੀ ਨਾਲ ਤਿਆਰ, ਕਿਉਂਕਿ ਇਹ ਪਟਾ ਚਾੜ ਕੇ ਰੱਖਣਾ ਆਪਣਾ, ਇਹ ਨਹੀਂ ਹੈਗਾ ਵੀ ਗੈਪ ਨਹੀਂ ਪੈਣ ਦੇਣਾ। ਫੇਰ ਪਤਾ ਕੀ ਆ, ਉਹ ਕਿਆਰੇ 'ਚ ਤੇ ਵਿਚਾਲੇ ਜੇ ਪਾਣੀ ਰਹਿ ਜੇ ਨਾ, ਫੇਰ ਮੁੜ ਤੋਂ ਸ਼ੁਰੂ ਕਰਨਾ ਪੈਂਦਾ, ਤੇ ਆਪਾਂ ਵਿਚਾਲੇ ਪਾਣੀ ਨਹੀਂ। ਜੋਬਨ ਕਮਲ ਰੈਡੀ ਹੋ ਜਾ ਕਰ, ਨੇੜੇ ਆ ਜਾ ਪੁੱਤ, ਐ ਨਹੀਂ ਹੈਗਾ ਹੁਣ ਅੱਜ ਬਹਿਣ ਨਹੀਂ ਦੇਣਾ ਕਿਸੇ ਨੂੰ ਵੀ। ਅੱਛਾ, ਜਿਹੜੇ ਵੀ ਮੇਰੇ ਵੀਰ ਬਾਹਰੋਂ ਇੱਧਰੋਂ ਇੱਧਰੋਂ ਆਏ ਨੇ, ਅਜੇ ਤੱਕ ਚਾਹ ਨਹੀਂ ਪੀਤੀ, ਉਹ ਚਾਹ ਪੀ ਕੇ ਗਰਮ ਹੋ ਜਾਓ ਕੇਰਾ, ਕਿਉਂਕਿ ਤਾੜੀ ਤੁਸੀਂ ਸਾਰਿਆਂ ਨੇ ਮਾਰਨੀ ਆ। ਤੇ ਲਓ ਜੀ ਰਣਵੀਰ, ਆਪਣਾ ਗੀਤ ਕੇਰਾ ਅਗਲਾ ਲੈ ਕੇ ਆ ਜਾ, ਕੇਰਾ ਖੜਨਾ ਨੀ ਗਾ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਧੰਨਵਾਦ ਹਾਂ ਸਾਡੇ ਸਿੱਧੂ ਸਾਹਿਬ ਨੇ ਇਹ ਪ੍ਰੋਗਰਾਮ ਕਰਾਇਆ ਲੋਹੜੀ ਧੀਆਂ ਦੀ, ਤਾਂ ਪਿੱਛੇ ਸ਼ਹੀਦੀ ਦਿਹਾੜੇ ਚੱਲ ਕੇ ਗਏ ਆਪਣੇ ਪੋਹ ਦੇ ਮਹੀਨੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦਾ ਆਪਾਂ ਉਹਨਾਂ ਦੇ ਜੀਵਨ ਦਿੱਤਾ ਹੈ, ਜਿਹੜੇ ਆਪਾਂ ਇੱਥੇ ਬੈਠੇ ਹਾਂ, ਸਾਰੀ ਦੁਨੀਆ ਵਸ ਰਹੀ ਆ। ਉਹਨਾਂ ਦੇ ਜਿਹੜੇ ਚਾਰ ਸਾਹਿਬਜ਼ਾਦੇ ਸੀ, ਉਹਨਾਂ ਨੂੰ ਮੈਂ ਸਮਰਪਿਤ ਕਰਦਾ ਇਹ ਸ਼ਬਦ ਸੁਣ ਕੇ ਜਰਾ। ਦੋ ਦੋ ਕਰ ਕੌਮੇ ਤੋਂ ਵਾਰੇ ਪੁੱਤ ਚਾਰੇ ਜੀ, ਨਾ ਹੰਝੂ ਕੇਰੇ ਗੁਜਰੀ ਦੇ ਰਾਜ ਦੁਲਾਰੇ ਜੀ। ਦਿੱਤਾ ਕੌਮ ਨੂੰ ਨਵਾਂ ਇੱਕ ਮੋੜ, ਕਲਗੀਆਂ ਵਾਲੇ ਨੇ ਪੁੱਤ ਜੋੜੀਆਂ ਬਣਾ ਕੇ ਦਿੱਤੇ ਤੋ। ਦੋ ਦੋ ਕਰ ਕੌਮੇ ਤੋਂ ਵਾਰੇ ਪੁੱਤ ਚਾਰੇ ਜੀ, ਨਾ ਹੰਝੂ ਕੇਰੇ ਗੁਜਰੀ ਦੇ ਰਾਜ ਦੁਲਾਰੇ ਜੀ। ਦਿੱਤਾ ਕੌਮ ਨੂੰ ਨਵਾਂ ਇੱਕ ਮੋੜ, ਕਲਗੀਆਂ ਵਾਲੇ ਨੇ ਪੁੱਤ ਜੋੜੀਆਂ ਬਣਾ ਕੇ ਦਿੱਤੇ ਦੋ ਬਾਜਾਂ ਵਾਲੇ ਨੇ ਪੁੱਤ ਜੋੜੀਆਂ ਬਣਾ ਕੇ ਦਿੱਤੇ ਦੋ ਕਲਗੀਆਂ ਵਾਲੇ ਨੇ। ਅਜੀਤ ਤੇ ਜੁਝਾਰ ਦੋਨੋਂ ਮਨ ਨੂੰ ਡੁਲਾਇਆ ਨਾ, ਅਜੀਤ ਤੇ ਜੁਝਾਰ ਦੋਨੋਂ ਮਨ ਨੂੰ ਡੁਲਾਇਆ ਨਾ। ਪੁੱਤਾਂ ਦੀਆਂ ਲਾਸ਼ਾਂ ਉੱਤੇ ਕਫਨ ਵੀ ਪਾਇਆ ਨਾ। ਕੌਣ ਐਸ ਘੜੀ ਲੰਘੇ ਕਲਗੀਆਂ ਵਾਲੇ ਨੇ ਪੁੱਤ ਜੋੜੀਆਂ ਬਣਾ ਕੇ ਦਿੱਤੇ ਦੋ ਬਾਜਾਂ ਵਾਲੇ ਨੇ ਪੁੱਤ ਜੋੜੀਆਂ ਬਣਾ ਕੇ ਦਿੱਤੇ ਦੋ ਕਲਗੀਆਂ ਵਾਲੇ ਨੇ। ਨਿੱਕੀਆਂ ਮਾਸੂਮ ਜਿੰਦਾਂ ਨੀਹਾਂ 'ਚ ਖਲੋ ਗਈਆਂ। ਨਿੱਕੀਆਂ ਨੇ ਪੁੱਤ ਜੋੜੀਆਂ ਬੜਾ ਗਿੱਧ ਤੇ ਤੋਂ ਬਾਜਾਂ ਵਾਲੇ ਨੇ। ਪੁੱਤ ਜੋੜੀਆਂ ਬੜਾ ਗਿੱਧ ਤੇ ਤੋਂ ਕਲਗੀਆਂ ਵਾਲੇ ਨੇ। ਬਹੁਤ ਬਹੁਤ ਧੰਨਵਾਦ। ਇੱਕ ਸਾਰਿਆਂ ਨੂੰ ਬੇਨਤੀ ਆ ਕਿ ਇੱਕ ਵਾਰ ਨਾ ਮੇਰੇ ਕਹਿਣ ਤੇ ਗੁਰੂ ਰਾਮਦਾਸ ਦੀ ਇੱਕ ਵਾਰ ਜੀਵਨੀ ਜ਼ਰੂਰ ਪੜ੍ਹ ਕੇ ਵੇਖੋ ਜੀ। ਤਾਂ ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਵੀ ਨੌਜਵਾਨ ਪੀੜ੍ਹੀ ਆ, ਵੈਸੇ ਤਾਂ ਜਿਹੜੇ ਵੀ ਪੜ੍ਹੇ ਲਿਖੇ ਸਾਰਿਆਂ ਨੂੰ ਇੱਕ ਵਾਰੀ ਗੁਰੂ ਰਾਮਦਾਸ ਦੀ ਜੀਵਨੀ ਜ਼ਰੂਰ ਪੜ੍ਹਨੀ ਚਾਹੀਦੀ ਆ, ਜਿਸ ਨਾਲ ਤੇ ਹਰਿਮੰਦਰ ਸਾਹਿਬ ਦਾ ਗੁਰਦੁਆਰਾ ਚੱਲਦਾ। ਧੰਨਵਾਦ।
ਜਿਨ੍ਹਾਂ ਨੇ ਹੁਣੇ ਧਾਰਮਿਕ ਗੀਤ ਦਸ਼ਮੇਸ਼ ਪਿਤਾ ਜੀ ਦੇ ਨਾਲ ਸੰਬੰਧਿਤ, ਸਾਹਿਬਜ਼ਾਦਿਆਂ ਦੇ ਨਾਲ ਸੰਬੰਧਿਤ ਪੇਸ਼ ਕੀਤਾ। ਔਰ ਇਸ ਵਾਰੀ ਬਹੁਤ ਖੁਸ਼ੀ ਦੀ ਗੱਲ ਆ ਕਿ ਤੁਸੀਂ ਦਸੰਬਰ ਦੇ ਮਹੀਨੇ ਵਿੱਚ ਦੇਖਿਆ ਹੋਣਾ ਵੀ ਤਕਰੀਬਨ ਸਾਰੇ ਹੀ ਕਲਾਕਾਰਾਂ ਨੇ ਸਾਹਿਬਜ਼ਾਦਿਆਂ ਦੇ ਨਾਲ ਸੰਬੰਧਿਤ ਗੀਤ ਨੇ ਜਿਹੜੇ ਉਹ ਗਾਏ ਨੇ, ਉਹ ਤੁਸੀਂ ਉਹਨਾਂ ਨੂੰ ਰਜਵਾਂ ਪਿਆਰ ਦਿੱਤਾ, ਹੱਕ ਵੀ ਬਣਦਾ। ਸਾਡੀ ਖਾਤਰ ਛੋਟੇ ਛੋਟੇ ਬੱਚਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ, ਦਸ਼ਮੇਸ਼ ਪਿਤਾ ਨੇ ਵਾਰ ਦਿੱਤਾ ਸਰਬੰਸ, ਤੇ ਅਸੀਂ ਉਹਨਾਂ ਦੇ ਜੋ ਗੀਤ ਚੱਲ ਰਹੇ ਨੇ ਉਹਨਾਂ ਨੂੰ ਲਾਈਕ ਕਮੈਂਟ ਕਰਨਾ ਚਾਹੀਦਾ ਤੇ ਵਧੀਆ ਉਹਨਾਂ ਦਿਨਾਂ ਦੇ ਵਿੱਚ ਸੋਗ ਹਫ਼ਤਾ ਜਿਹੜਾ ਮਨਾਇਆ ਜਾਂਦਾ ਉਹਦੇ 'ਚ ਸਾਥ ਦੇਣਾ ਚਾਹੀਦਾ। ਰਣਵੀਰ ਜੀ, ਬਹੁਤ ਬਹੁਤ ਧੰਨਵਾਦ।